ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਜਿੰਮਾ ਹੋਇਆ ਪਿਆ ਅੱਜ ਬਿਮਾਰ, ਤੇ ਤਾਂ ਹੀ ਤੇ ਚੁੱਪ ਕੀਤਾ ਜਿਹਾ ਪਿਆ, ਪਤਾ ਨਹੀਂ ਕੀ ਹੋ ਗਿਆ ਇਹਨੂੰ, ਉੱਠਦਾ ਹੀ ਨਹੀਂਗਾ। ਘੁਮਾਉਣ ਵੀ ਮਸਾਂ ਲੈ ਕੇ ਗਈ ਹਾਂ ਮੈਂ। ਨਹੀਂ ਤੇ ਮੇਰੇ ਜਿੰਮੀ ਨਾ ਕੁਛ ਹੋਵੇ। ਅੱਗੇ ਅਗਲੇ ਅਗਲੇ ਜਿੰਮੇ ਦੀ ਖਾਤਰ ਨਾ ਅਸੀਂ ਬਿਮਾਰ ਹੋ ਗਏ ਸੀਗੇ, ਜਦੋਂ ਉਹਨੂੰ ਕੁਛ ਹੋਇਆ ਸੀ। ਨਾਲੇ ਉਹ 8-9 ਸਾਲ ਦੀ ਹੋ ਗਈ ਸੀਗੀ, ਇਹ ਤਾਂ ਹਜੇ 3 ਦੀ ਵੀ ਨਹੀਂ ਹੋਈ, 2.5 ਸਾਲ ਦੀ ਹੋਈ ਹੈ। ਪਤਾ ਨਹੀਂ ਕਿੰਨੇ ਦਿਨ ਹੋ ਗਏ, ਹੌਲੀ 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 ਡਾਊਨ ਹੁੰਦੀ ਜਾਂਦੀ। ਹੁਣ ਅੱਜ ਇਹਦਾ ਨਾ ਟੈਸਟ ਕਰਾਉਂਦੇ ਆ ਗੁਰਦਿਆਂ ਦਾ ਤੇ ਲੀਵਰ ਦਾ। ਲਈ 52 ਦਿੰਦੇ ਆ ਹੁਣ ਤਾਂ, ਪਰ ਫਿਰ ਵੀ ਪਤਾ ਨਹੀਂ ਕਿਉਂ ਨਹੀਂ ਉੱਠ ਰਹੀ। ਜਿੰਮੂ ਓਏ, ਘੁੰਮੀ ਕਰਨ ਚੱਲੀਏ? ਲੈ ਚਲੋ ਘੁੰਮੀ ਕਰਨ ਚੱਲੀਏ, ਚੱਲੀਏ, ਚਲੋ ਆਜੋ ਆਜੋ ਪੁੱਤ। ਬਿਸਕੁਟ ਖਾਣੇ? ਚੀਜੀ ਚੀਜੀ ਖਾਣੀ ਹੈ? ਚੀਜੀ, ਚਲੋ ਚੀਜੀ ਖਾਈਏ, ਚਲੋ ਵੀ। ਲੈ ਇਹਨੂੰ ਬਿਸਕੁਟ ਦੇਖ ਕੇ ਦੇਖਦੀ, ਲੈ ਬਿਸਕੁਟ ਖਾ ਲੈ। ਅੱਛੀ ਆ ਜੀ ਜਿੰਮੂ ਬਿਸਕੁਟ ਖਾਊਗਾ, ਜਿੰਮੇ ਦੇ ਬਿਸਕੁਟ, ਜਿੰਮੇ ਬਿਸਕੁਟ ਖਾਊਗਾ, ਆ ਜੀ ਜਿੰਮੂ ਬਿਸਕੁਟ ਖਾਊਗਾ, ਜਿੰਮੂ ਬਿਸਕੁਟ ਖਾਊਗਾ। ਬੁਖਾਰ ਦੀ ਵੀ ਇਹਨੂੰ ਦਵਾਈ ਦਿੱਤੀ ਹੈ, ਬੁਖਾਰ ਲੱਗਦਾ ਪਿਆ। ਹੋਰ ਖਾਣਾ? ਚੱਲ ਦਿੰਦੀ ਦਿੰਦੀ ਆ ਗਿਆ। ਫਿਰ ਪੈ ਗਿਆ ਬਸ। ਹੁਣ ਤਾਂ ਵਾਹ ਬਿਸਕੁਟ ਖਾ ਲਿਆ ਮਾੜਾ ਜਿਹਾ। ਜਿਮਨਾ, ਓ ਜਿਮਿਆ, ਬਸ ਐਂ ਪਈ ਰਹਿੰਦੀ ਹੈ, ਤੁਰਦੀ ਵੀ ਨਹੀਂ, ਐਂ ਮਸਾਂ ਮਸਾਂ ਜੇ ਤੁਰ ਕੇ ਜਾਂਦੀ ਹੈ। ਮੈਂ ਪੂਰਾ ਨਹੀਂ ਐ ਜਿਵੇਂ ਅੱਗੇ ਭੱਜਦੀ ਹੁੰਦੀ ਸੀ, ਖੇਡਦੀ ਸੀ, ਉਹ ਤਾਂ ਹਟ ਗਈ ਇਹ। ਹਵਾ ਚੱਲੀ ਜਾਂਦੀ, ਮੌਸਮ ਇਹੋ ਜਿਹਾ ਪਿਆ, ਪਤਾ ਨਹੀਂ ਕੀ ਹੋ ਗਿਆ, ਬਹੁਤ ਠੰਡਾ ਮੌਸਮ ਹੋ ਗਿਆ। ਦੇਖੋ ਪਤਾ ਨਹੀਂ ਕੀ ਚੱਕਰ ਹੋ ਗਿਆ ਮੌਸਮ ਨੂੰ। ਲੈ, ਦੇਖੋ ਹਵਾ, ਕਿੰਨਾ ਠੰਡਾ, ਹਾਏ ਹਾਏ, ਹਵਾ ਠੰਡੀ ਆ ਜਿਵੇਂ ਕਿਤੇ ਗੜੇ ਪਏ ਹੁੰਦੇ।
ਬੱਦਲ ਵੀ ਕਾਫੀ ਹੋਏ ਪਏ ਆ। ਮੈਂ ਧਰੀ ਹੋਈ ਦਾਲ, ਠੀਕ ਹੈ। ਦਾਲ ਬਣਾ ਕੇ ਆਪਾਂ ਫਿਰ ਅੱਜ ਕੱਪੜੇ ਵੀ ਧੋਤੇ ਜਾਣੇ, ਹਵਾ ਬਹੁਤ ਚੱਲਦੀ ਆ, ਪੋਚਾ ਲਾਉਣੇ ਆ। ਵੀ ਚੀਮਾ ਹੁਣ ਭੱਜਿਆ ਫਿਰਦਾ, ਹੁਣ ਭੱਜਿਆ ਮਾੜਾ ਜਿਹਾ। ਅੱਗੇ ਭੱਜਦੀ ਬਹੁਤ ਸੀ, ਭੱਜਦੀ ਨਹੀਂ ਸੀ, ਭੱਜਦੀ ਨਹੀਂ ਹੁਣ।
ਹਾਂ ਜੀ, ਇਹ ਤਾਂ ਹਾਕੀ ਕਰਦੀ ਨਹੀਂ।
ਨਹੀਂ, ਪਤਾ ਨਹੀਂ ਕੀ ਚੱਕਰ ਆ। ਤੇਰੇ ਅੰਕਲ ਕਹਿੰਦੇ ਸੀ ਟੈਸਟ ਕਰਾਵਾਂਗੇ। ਹੱਥ ਲਾ ਕੇ ਦੇਖੀ, ਬੁਖਾਰ ਤਾਂ ਨਹੀਂ?
ਤੱਤਾ ਤਾਂ ਹੈ ਨਹੀਂ।
ਦਵਾਈ ਲੈ ਵੀ ਚੀਮਾ, ਹੈਲੋ ਕਰਦੇ, ਚੱਲ ਜਿਵੇਂ ਹੈਲੋ ਕਰਦੇ।
ਆ ਦੇਖ ਲੈ, ਐ ਕਰਦੀ ਐ ਹੈਲੋ, ਮੂੰਹ ਨਾਲ ਕਰਦੀ ਐ ਇਹ ਮੂੰਹ ਨਾਲ। ਆ ਦੇਖ, ਇਹ ਆ ਦੇਖ।
ਇੰਨਾ ਕੁ ਤਾਂ ਫਿਰ ਜਾਨਵਰਾਂ ਹੀ ਲੱਗ ਹੀ ਜਾਂਦਾ। ਜਿਵੇਂ ਇਹਨੂੰ ਪਹਿਲਾਂ ਬੁਖਾਰ ਦੀ ਦੇਤੀ ਦਵਾਈ, ਹੁਣ ਇਹਨੂੰ ਦਿੰਦੇ ਆ ਲਿਵ 52। ਮੈਂ ਕਿਹੜਾ ਕੋਈ ਟੀਕਾ ਲਾਉਂਦੀ ਤੇਰੇ? ਲੈ ਜੀ ਮਾਂ ਲੰਗਾ ਦਾਈ ਲਿਵ 52, ਇਹ ਤਾਂ ਮਿੱਠੀ ਆ। ਭੱਜ ਕੇ ਵੜ ਗਿਆ। ਲਓ ਵੀ, ਲਓ ਜੀ, ਲਓ ਜੀ।
ਥੋੜੀ ਜਿਹੀ ਹੋਰ ਪਾ। ਤਾਂ ਲੈ ਆਵਾਂਗੇ।
ਚਲੋ, ਉਹਦਾ ਮਿੱਠੀ ਕਰ। ਚਲੋ ਜੀ, ਲੈ ਲਈ ਦਵਾਈ। ਚੱਲ ਚੱਲ। ਕੁਛ ਕੁ ਜਿੰਮਾ ਅੱਜ ਠੀਕ ਹੈ ਹੁਣ, ਕਿਉਂਕਿ ਇਹਨੇ ਰੋਟੀ ਵੀ ਖਾ ਲਈ ਜਿੰਮੇ ਨੇ, ਤੇ ਹੁਣ ਮੈਂ ਵੀ ਖਾਧੀ ਰੋਟੀ, ਉਹ ਇਹਨੇ ਵੀ ਖਾ ਲਈ ਜਿੰਮੇ ਨੇ ਵੀ। ਹੁਣ ਠੀਕ ਹੈ। ਲੈ ਵੀ ਮਿੰਮਿਆ, ਮਿੰਮੀ ਨੂੰ ਦੇਖੋ, ਮਿੰਮਾ ਬਹੁਤ ਸਿਆਣਾ ਏ, ਸਿਆਣਾ ਹੋ ਗਿਆ ਮਿੰਮਾ। ਮਿੰਮੂ, ਦੇਖ, ਰੋਟੀ ਖਾਣੀ ਹੈ? ਰੋਟੀ ਖਾਈਏ? ਲੈ ਰੋਟੀ ਖਾਈਏ। ਨਾ, ਨੀਂਦ ਨਹੀਂ ਆਉਂਦੀ ਆ, ਨੀਂਦ ਹੀ ਕਰ ਲੈ ਚੱਲ। ਲਓ ਜੀ, ਮੈਂ ਕਰਦੀ ਕੰਮ, ਮੇਰਾ ਦੁੱਧ ਧਰਿਆ ਹੋਇਆ ਤੇ ਫਿਰ ਮੈਂ ਕਰਦੀ ਹਾਂ ਰਸੋਈ ਸਾਫ਼। ਮੈਂ ਰੋਟੀ ਖਾ ਕੇ ਹਟੀ ਹਾਂ। ਇੱਧਰ ਮੈਂ ਧਰਿਆ ਘਿਓ, ਇਹ ਮੈਂ ਹੁਣ ਉਹ ਕਰੂੰਗੀ, ਪਾਉਂਗੀ ਇਹਨੂੰ ਭਾਂਡੇ 'ਚ, ਘਿਓ ਵਾਲੇ ਡੱਬੇ 'ਚ, ਤੇ ਇੱਧਰ ਮੈਂ ਧਰਤਾ ਦੁੱਧ। ਠੰਡ ਦੁਬਾਰਾ ਹੋ ਗਈ। ਮੈਂ ਸਾਰੇ ਕੱਪੜੇ ਉੱਪਰ ਲੈਣ ਵਾਲੇ ਵੀ ਸਰਦੀਆਂ ਵਾਲੇ ਸਾਰੇ ਸਾਂਭਤੇ ਆ, ਗਰਮ ਵਾਲੇ ਖੇਸ ਕੱਢੇ ਸੀ, ਬਸ ਇੱਕ ਆਹ ਚਾਦਰ ਹੈਗੀ ਇਕੱਲੀ ਬਾਹਰ, ਤੇ ਮਾਹੌਲ ਆਏ ਬਣੇ ਪਏ ਵੀ ਦੁਬਾਰਾ ਕੱਢਣੇ ਪੈਣਗੇ। ਵੈਸੇ ਅੰਦਰ ਠੀਕ ਆ, ਅੰਦਰ ਕੋਈ ਪ੍ਰੋਬਲਮ ਨਹੀਂ ਗੀ। ਇਹ ਬਾਹਰ ਹੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਅੰਦਰ ਕੋਈ ਪ੍ਰੋਬਲਮ ਨਹੀਂ ਗੀ। ਜਿੰਮੂ ਸੌਂ ਗਿਆ ਫਿਰ।
ਅਸੀਂ ਆ ਗਏ ਜਿਹੜਾ ਕਿਹੜਾ ਨਗਰ ਆ, ਦੀਦਾਰ ਨਗਰ ਚ। ਉਹ ਡਰ ਗਿਆ। ਆ ਜਾ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਨਹੀਂ ਕੁਛ ਕਹਿੰਦੇ। ਉਹ ਡਰ ਗਿਆ ਵੀ ਇਹ ਕੀ ਕਰਦੀ ਆ। ਲਓ ਜੀ, ਦੇਖੋ ਗਰੀਨਰੀ। ਇਹ ਹੈਗਾ ਦਿੱਲੀ, ਚੰਡੀਗੜ੍ਹ ਦਾ ਕਿਹੜਾ ਉਹ ਹੈਗਾ?
ਸੈਕਟਰੀ। ਇਹ ਕੋਈ ਮਰਜ਼ੀ ਸੈਕਟਰੀ ਲਾ ਲਓ ਜੀ।
ਗਰੀਨਰੀ। ਹਾਂ, ਮੇਰੇ ਕੋਲ ਇਹਦਾ ਮੋਬਾਈਲ ਹੈ, ਤੇਰੇ ਕੁਛ ਖਾਣ ਵਾਲਾ ਥੋੜੀ ਆ।
ਖਾਣ ਵਾਲੀ।
ਹੁਣ ਪਾ ਰਹੀ ਇਹਨਾਂ ਨੂੰ ਰੋਟੀ, ਦੁੱਧ। ਇਹਦੇ ਵਿੱਚ ਹੀ ਰੋਟੀ ਪਾ ਦਿੰਦੀ ਹੁੰਦੀ।
ਹੋਰ ਮੈਂ ਵਿੱਚ ਹੀ ਪਾ ਦਿੰਦੀ ਹੁੰਦੀ ਆ।
ਆ ਇਹਨਾਂ ਨੂੰ ਪੀਣ ਨਹੀਂ ਦਿੰਦੀ ਆ, ਕਿਉਂ ਆਏ?
ਪਾ ਲਓ, ਇੱਧਰ ਹੋ ਜਾਂਦੀ ਆ, ਫੇਰ ਨਹੀਂ ਆਉਂਦੇ ਇਹ, ਆਉਂਦੇ ਨਹੀਂ ਇੱਧਰ, ਇੱਧਰ ਹੀ ਆਣਗੇ ਇਹ।
ਨਾ ਉੱਥੇ ਕਿਉਂ ਨਹੀਂ ਜਾਂਦੇ? ਨਹੀਂ ਨਹੀਂ, ਜਾ ਵੜੇ ਉੱਥੇ ਤਾਂ ਜਾ ਵੜਨਗੇ। ਦੇਖੀ ਪਾਸੇ ਹਟ ਗਈ ਲੈ।
ਹੋ ਗਿਆ ਵੀ ਆ ਉਹਨਾਂ ਨੇ
ਵੀ ਉਹਨਾਂ ਨੇ ਪੀਣਾ। ਹਾਏ ਮੈਂ ਮਰ ਜਾਂਦੇ, ਲਾ ਲੈ ਕੀ ਇਹਨੇ ਕਮਾਈ ਖਾਣੀ ਹੈ ਨਾ। ਚਾ ਪੀ ਲੈ, ਪੀ ਲੈ, ਪੀ ਲੈ।
ਓਏ, ਇਹਦਾ ਵੀ ਨਹੀਂ ਮੂੰਹ ਚੱਟਣਾ ਉਹ ਸੀ। ਹਾਂ, ਮੇਰੇ ਕੋਲ ਤਾਂ ਪਾਣੀ ਆ।
ਗਰੀਨਰੀ ਸਭ ਤੋਂ ਵੱਧ ਇੱਥੇ ਹੈ ਨਾ।
ਆ ਜਾ ਹਰਜੋਤ।
ਆਈ ਆਈ। ਇੱਕ ਉਹ ਲੈ, ਉਹ ਡਰ ਕੇ ਭੱਜ ਗਿਆ।
ਇਹ ਕਾਲੂ ਹੀ ਬਾਹਲੇ ਆ, ਸਾਰੇ ਕਾਲੇ ਕਾਲੇ ਆ ਜ਼ਿਆਦਾ। ਕਾਲੂ ਆ ਜਾ।
ਡਰਦਾ ਜੀ ਇਹ, ਉਹ ਦੇਖ।
ਨਾ ਸੇਸੂ। ਲਓ ਜੀ, ਇਹ ਦੇਖਣੀਆਂ ਸੀ ਲੱਤਾਂ ਇਹਦੀਆਂ ਥੋੜ੍ਹੀਆਂ ਵਿੰਗੀਆਂ ਪਿਛਲੀਆਂ ਹਨਾ। ਹਾਂ, ਇਹਨੂੰ ਲਕਵਾ, ਹਾਂ ਮੂੰਹ ਨੂੰ ਵੀ ਦੇਖਿਆ ਮੈਂ। ਦੇਖੋ ਜੀ, ਇਹਨੂੰ ਲਕਵਾ ਹੋਇਆ ਸੀ। ਅਮਨ ਨੇ ਠੀਕ ਕੀਤਾ ਵਿਚਾਰੇ ਨੂੰ ਅਮਨ ਨੇ। ਉਰੇ ਆ, ਉਰੇ ਆ, ਉਰੇ ਆ ਪੁੱਤ, ਭੱਜ ਕੇ ਦੇਖਦੇ ਇਹਦੀਆਂ ਲੱਤਾਂ। ਇਹ ਵੀ ਕਿੰਨੀ ਹੈ ਨਾ। ਹੈਲੋ, ਹਾਂ।
ਹੁਣ ਦੇਖ ਅਸੀਂ ਆਹ ਕੂੰਡੇ ਭਰ ਕੇ ਆਉਂਦੇ ਜਮਾ ਪਾਣੀ ਦੇ ਹਨਾ, ਤੇ ਇਹ ਵਿਚਾਰੇ ਜਮਾ ਪੀ ਜਾਂਦੇ ਆ। ਹੁਣ ਇੱਕ ਦਿਨ ਤਾਂ ਇੰਨੀ ਗਰਮੀ ਸੀ, ਇਹ ਵੇਖ ਨਹਾ ਨਹਾ ਜਾਂਦੀਆਂ ਫਿਰ, ਇਹ ਨਹਾਉਂਦੀਆਂ ਬੜੀਆਂ ਸੋਹਣਾ ਇਹ ਵਿੱਚ ਵੜ ਕੇ ਨਹਾ ਕੇ ਜਾਂਦੀਆਂ ਇਹ।
ਕਾ ਮਹਿਮਾਨ ਆ ਗਏ, ਆ ਤੇ ਆ ਗਏ। ਉਰੇ ਆਵੇ, ਕਿਵੇਂ ਆ ਕੇ ਬਹਿ ਗਿਆ।
ਆਇਆ।
ਵਿਚਾਲੇ ਆ ਜਾਏਗਾ ਫਿਰ ਜੋ ਤੂੰ ਛੱਡ ਕੇ ਆਵੇ।
ਚੱਲ।
ਚੱਲ ਲੈ ਕੇ ਜਾ।
ਲੈ ਕੇ ਜਾ ਇਹਨਾਂ ਨੂੰ। ਇਹ ਤਾਂ
ਚੱਲ ਲੈ ਕੇ ਜਾ, ਸਾਰਾ ਦਿਨ ਫਿਰਦੀ ਰਹਿੰਦੀ ਆ। ਹਾਂ।
ਜਾ ਲੈ ਕੇ ਜਾ ਇਹਨੂੰ।
ਇਹ ਢੱਡੀ ਨਹੀਂ ਰਾਜਦਾ ਸਾਰਾ ਦਿਨ।
ਉਹਦੀ ਆਊ ਆਂਟੀ ਮਾਰ ਕੇ ਛਾਲ।
ਆ ਦੇਖੀ ਬੈਠਾ ਕਿਵੇਂ ਆ।
ਲੈ, ਉਹ ਤੂੰ ਸ਼ੇਰ ਨਾ ਬਣ ਓਏ, ਤੈਂ ਹਜੇ ਦੂਰੇ ਹੀ ਕਰ।
ਲੈ ਵੀ, ਇਹ ਖਾਣ ਦੀ ਮਾਰੀ ਜਦੋਂ ਦੁੱਧ ਦਾ ਦੋ ਵਾਰ ਪੀ ਗਈ ਆ ਡੂਲ। ਹੁਣ ਪੁੱਛ ਇਹਨੂੰ ਜਦੋਂ ਕੱਪ ਗੜਬੀ ਭਰ ਕੇ ਗੜਬੀ ਭਰ ਇਹਨੂੰ ਗੜਬੀ ਭਰ ਕੇ ਪਾਈ ਆ।
ਹੁਣ ਆਂਟੀ ਨਾਲ ਕਰ ਲੈ ਹੈਲੋ। ਇਹਨੂੰ ਪਤਾ ਵੀ ਕੋਈ
ਹੁਣ ਤੂੰ ਹੁਣ ਮਾੜਾ ਜਿਹਾ ਸੈੱਟ ਜਿਹੀ ਲੱਗਦੀ ਆ ਨਾ।
ਤੋਏ ਤੋਏ ਤੋਏ
ਫਿਰਦੀ ਆ ਪਹਿਲਵਾਨੀ ਗੇੜੇ ਕੱਢਦੀ।
ਤੋਏ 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 ਤੋਏ।
ਹਾਂ, ਬੋਲੀ ਜਾ, ਤੇਰੇ ਕੋਲ ਤਾਂ ਖੜੀ ਆ।
ਤੋਏ ਤੋਏ ਕੁਛ ਨਹੀਂ, ਅਸੀਂ ਹੈਗੇ ਆ।
ਕੁਛ ਨਹੀਂ। ਕੁਛ ਨਹੀਂ ਕਹਿੰਦੇ।
ਲੈ ਵੀ ਮਗਨ ਜਾ ਰਿਹਾ, ਮਗਨ ਮਗਨ ਮਗਨ।
ਅਖਬਾਰ ਜਾਂ ਵਿੱਚ ਹੀ ਬੜਾ ਹੀ ਪਰਲੇ।
ਕਿਹੜਾ ਅਖਬਾਰ?
ਉਹੀ ਉਹ ਪ੍ਰਸ਼ਾਦ ਜਿਹਾ ਹੀ ਪਰਲੇ ਜੀ ਦੇ ਲਿਆ ਮੈਂ। ਕਿਵੇਂ ਆ ਬਾਬਾ?
ਨਾ, ਮੈਨੂੰ ਇਹਨਾਂ ਕਿਸੇ ਨਾ ਨਾ ਨਾ, ਇਹ ਕੰਮ ਨਾ ਕਰੀਂ।
ਨਾ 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 ਛੇੜਨਾ, ਹੱਥ ਪਾ ਦੋ ਬਸ, ਹਿੱਲੇ ਨਾ ਥੋੜੀ। ਲੈ ਵੀ ਜਿੰਮੀ ਆ ਗਿਆ ਘੁੰਮਣੀ ਕਰਨ ਜਿੰਮੇ।
ਮੇਰੇ ਤੇ ਮੇਰੇ ਨਾਲ ਖਿੱਚਾ।
ਠੀਕ ਆ ਬਾਬਾ।
ਚੰਗਾ ਚੰਗਾ, ਤੇ ਡਿਲੀਟ ਕਰਤੀ ਤੇਰੀ।
ਹਾਂ।
ਜਿੰਮੀ ਘੁੰਮਣੀ ਕਰਨ ਆਇਆ, ਚੱਲ।
ਲਓ ਜੀ, ਆ ਆਇਆ ਹੋਇਆ ਜਿੰਮੂ ਆਪਣਾ ਇੱਥੇ।
ਘੁਮਾਉਣ ਲਿਆਏ ਆ ਅਸੀਂ।
ਟੌਪ ਦਾ ਕੰਮ ਕਰਨ ਆਇਆ ਇਹ।
ਘੁਮਾਉਣ ਆਏ ਆ ਜਿੰਮੀ। ਆਹ ਛੱਤ ਤੇ ਜਾ ਵੜਿਆ, ਹੁਣ ਇੱਕ ਅੱਧੇ ਦਿਨ ਚ ਪਾ ਦੇਵਾਂਗੇ।
ਹਾਂ ਜੀ।
ਹੱਥ ਪਾ ਦੋ ਉਹਨੇ, ਫਿਰ ਕੈਮਰਾ ਹਿਲਦਾ ਨੀ।
ਹਾਂ ਜੀ, ਇਹ ਤਾਂ ਦੇਖੋ ਹਨਾ ਆਂਟੀ, ਮਿੰਟ 'ਚ ਹੀ ਚੱਕਤਾ ਹਨਾ ਇਹਨਾਂ ਨੇ। 2 ਦਿਨ ਪਹਿਲਾਂ ਕਿਵੇਂ ਸੀ, ਅੱਜ।
ਸਾਡੇ ਨਵਾਂ ਘਰ ਹੁਣ, ਇਹਦਾ ਪ੍ਰਸ਼ਾਦ ਖਾਵਾਂਗੇ 2-4 ਦਿਨਾਂ ਨੂੰ।
ਬਸ 2-4 ਦਿਨਾਂ ਨੂੰ ਐ ਨਹੀਂ ਪਤਾ ਸੂਜੀ ਦਾ ਆਵੇ, ਐ ਨਹੀਂ ਪਤਾ ਆਟੇ ਦਾ ਆਵੇ।
ਹਾਂ, ਛੱਤ ਪੈ ਜੂ ਤਾਂ ਪ੍ਰਸ਼ਾਦ ਖਾਵਾਂਗੇ।
ਹਾਂ ਜੀ।
ਕਿੰਨੇ ਸੈਕਿੰਡ?
ਆ ਆਉਂਦਾ ਜੀ ਆਪਣਾ ਜਗੇਸ਼ ਭਾਜੀ।
ਸਾਰਿਆਂ ਨੇ।
ਇਹ ਬਹੁਤ ਵਧੀਆ ਬੰਦਾ, ਇਹ ਨਾਈ ਬਣ ਗਿਆ ਤਾਂ ਹੀ ਐਟੀਟਿਊਡ ਦਿਖਾਉਂਦਾ ਇਹ। ਨਾਲੇ ਪਲੱਸ 1 ਚ ਵਧੀਆ ਪਰਸੈਂਟ ਲੈ ਗਿਆ ਤਾਂ ਹੀ ਐਟੀਟਿਊਡ ਦਿਖਾਉਂਦਾ, ਬੋਲਦਾ ਵੀ ਨਹੀਂ ਸਾਡੇ ਨਾਲ।
ਕਿੰਨੀ ਹੋ ਗਈ ਦੇਖੀ?
1 ਮਿੰਟ 3 ਸਕਿੰਟ 4 ਸਕਿੰਟ।
ਚਲੋ ਜੀ, ਵੀਡੀਓ ਤਾਂ ਕਰਦੇ ਆ ਜਿਮੀ, ਵੀਡੀਓ ਤਾਂ ਕਰਦੇ ਐਂਡ। ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ,
ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਤੇ ਕਮੈਂਟ ਕਰ ਦਿਓ।